ਨੂਰੇ ਦਾ ਸਾਡਾ ਉਸਤਾਦ ਇਹ ਸਕੂਲੋਂ ਆ ਗਿਆ, ਉਹਨੂੰ ਲੈ ਆਏ ਸੀ ਅਸੀਂ ਆ ਕੇ ਹੁਣ
ਮੈਨੂੰ ਐ ਲੱਗ ਰਿਹਾ ਜਿੱਦਾਂ ਮੈਂ ਮੋਮੋਸ ਲੈਣਾ ਤੋਂ ਹੋਵਾਂਗਾ।
ਲੈ ਚੱਕ ਕੇ ਲੈ ਗਈ ਸਟੋਰ 'ਚ। ਓ ਲੈ ਕੰਮ ਦੇਖ ਲਓ ਇਹਨਾਂ ਦੇ ਹੁਣ। ਆਹ ਦੇਖੋ ਬੂਟ ਮੰਗ ਰਿਹਾ, ਕਹਿੰਦਾ ਮੈਨੂੰ ਬੂਟ ਦੇ ਦੇ। ਜੀ ਹੋਰ ਕੀ ਹਾਲ ਚਾਲ ਨੇ? ਅੱਜ ਅਸੀਂ ਜਾ ਰਹੇ ਹਾਂ ਕਿ ਮੱਥਾ ਟੇਕਣ ਵਾਸਤੇ ਦਰਬਾਰ ਸਾਹਿਬ ਅੰਮ੍ਰਿਤਸਰ, ਪਰ ਉਹ ਤੋਂ ਪਹਿਲਾਂ ਹੀ ਬੱਚਿਆਂ ਨੂੰ ਸਕੂਲੋਂ ਲੈ ਕੇ ਆਉਣਾ, ਹੁਣ ਜਾਣਾ ਉਹਨੂੰ ਲੈਣ ਵਾਸਤੇ। ਸਵੇਰੇ ਸਕੂਲ ਚਲੇ ਗਏ ਸੀ ਉਹ, ਫਿਰ ਤੇ ਅਜੇ ਵੀ ਉੱਥੇ ਕਹਿੰਦੇ ਮੈਨੂੰ ਕਦੇ ਕਹਿੰਦੇ ਆ ਬੂਟ ਦੇ ਦੇ, ਕਦੇ ਚੱਪਲਾਂ ਦੇ ਦੇ। ਇਹਨਾਂ ਦਾ ਵੀ ਸਮਾਨ ਆਪਾਂ ਤਾਂ ਬਾਈ ਹੋ ਗਏ ਰੈਡੀ, ਆਪਾਂ ਬੈਠਦੇ ਹਾਂ ਗੱਡੀ 'ਚ, ਆਪੇ ਆ ਜਾਊ ਹੁਣ। ਜਦੋਂ ਮੈਂ ਸਾਹਿਲ ਨੂੰ ਛੱਡਣ ਜਾ ਰਿਹਾ ਸਕੂਲ ਵਾਸਤੇ, ਉਦੋਂ ਤਕਰੀਬਨ ਟਾਈਮ ਸੀਗਾ ਸਵਾ ਕੁ ਸੱਤ ਵਜੇ ਟਾਈਮ ਸੀ, ਠੰਡ ਸੀ ਕਾਫੀ। ਜਿਹੜਾ ਸਾਡਾ ਪਾਈਪ ਲਾਇਆ ਸੀ ਮਸ਼ੀਨ 'ਚ ਪਾਣੀ ਪਾਉਣ ਵਾਲਾ, ਉਹ ਮੈਥੋਂ ਟੁੱਟ ਗਿਆ ਸੀ, ਪਰ ਮੈਂ ਹੁਣ ਤੱਕ ਦੱਸਿਆ ਨਹੀਂ ਇਹਨਾਂ ਨੂੰ ਹਜੇ ਤੱਕ ਕਿਸੇ ਨੂੰ ਵੀ ਨਹੀਂ, ਆਪੇ ਪਤਾ ਲੱਗ ਜੂ। ਜੇ ਮੈਂ ਹੁਣ ਦੱਸਤਾ ਇਹਨਾਂ ਨੇ ਮੈਨੂੰ ਬਹੁਤ ਕੁਛ ਬੋਲਣਾ ਹੈ। ਦੋ ਕੁ ਦਿਨ ਜਾ ਕੇ ਆਵਾਂਗੇ ਬਾਹਰ, ਉਦੋਂ ਤਾਂ ਗੱਲ ਠੰਡੀ ਪੈ ਜਾਣੀ ਆ। Okay bye. ਇਹ ਨਵੇਂ ਬੂਟ ਲੈ ਕੇ ਆਏ ਸੀ, ਨਵੇਂ ਜੁੱਤੇ ਲਿਆਂਦੇ ਸੀ ਮੈਂ, ਇਹ ਮੈਂ ਦੱਸਿਆ ਨਹੀਂ, ਦਿਖਾਇਆ ਵੀ ਨਹੀਂ, ਅੱਜ ਪਾਈ ਸੀ, ਅੱਜ ਹੀ ਦਿਖਾਤੇ। ਦੱਸਿਓ ਕਿਸ ਟਾਈਪ ਦੇ ਲੱਗਦੇ, ਰੈੱਡ ਟੇਪ ਦੇ ਆ ਇਹ। ਬੜੀ ਸਕੀਮ ਜਿਹੀ 'ਚ ਮਿਲ ਗਿਆ, ਰੇਟ ਤਾਂ ਉਹ ਹਾਈ ਸੀਗਾ, ਪਰ ਵਧੀਆ। ਦੱਸਿਓ ਤੁਸੀਂ ਕਿਸ ਟਾਈਪ ਤੇ ਲੱਗ ਰਿਹਾ। ਗੱਡੀ 'ਚ ਹੀ ਬੈਠਾ ਮੈਂ ਅਜੇ, ਮੇਰੇ ਧੋਣੀ ਹੈਗੀ।
ਜਿਵੇਂ ਅਸੀਂ ਤੇਰੇ ਵਿੱਚ ਖੋਏ ਆਂ, ਤੂੰ ਵੀ ਸਾਡੇ ਵਿੱਚ ਖੋ ਜਾਈਂ। ਅੱਲਾ ਦੀ ਸੌਂਹ, ਤੂੰ ਪੱਕੇ ਤੌਰ ਤੇ ਸਾਡਾ ਹੋ ਜਾਈਂ।
ਸਾਹਿਲ ਨੂੰ ਅਸੀਂ ਪਿਕ ਕਰ ਲਿਆ ਸੀ, ਹੁਣ ਆਏ ਸੀ ਨੂਰ ਦੇ ਸਕੂਲ ਦੇ ਵਿੱਚ। ਆਹ ਦੇਖੋ ਹੈਗਾ ਨੂਰ ਦਾ ਸਕੂਲ, ਅੱਗੇ ਉਹਨਾਂ ਦੇ ਮੰਮਾ ਨੇ। ਹਾਂਜੀ, ਹੁਣ ਅਸੀਂ ਪਹੁੰਚ ਗਏ ਸੀ ਇੱਕ ਨੂਰ ਦੇ ਸਕੂਲ ਵਾਸਤੇ, ਨੂਰ ਨੂੰ ਲੈ ਕੇ ਜਾਣਾ ਸੀਗਾ। ਆਹ ਸੀਗੀ ਇੱਕ ਨੂਰ ਦੇ ਸਕੂਲ ਦੀ ਰਿਸੈਪਸ਼ਨ ਤੇ ਉਹਨੂੰ ਲੈਣ ਗਈ ਸੀ ਉਹਦੀ ਟੀਚਰ। ਦਿੱਲੀ ਨੂੰ ਵੀ ਅਸੀਂ ਨੇ ਸਕੂਲ ਚੋਂ ਪਿਕ ਕਰ ਲਿਆ। Now we are going to our home. ਸੇਲੂ ਚਾਂਬਲਿਆ ਫਿਰਦਾ ਨੂਰਾ ਵਿਚਾਰਾ, ਬੈਗ ਚੱਕੀ ਜਾਂਦਾ ਆਪਣਾ।
ਮੇਰੇ ਮੇਰੇ ਸਕੂਲ ਦੀ ਬਣਾਈ ਸੀ ਮੇਰੇ।
ਉਹ ਸਾਡਾ ਉਸਤਾਦ ਇਹ ਸਕੂਲੋਂ ਆ ਗਿਆ, ਉਹਨੂੰ ਲੈ ਆਏ ਸੀ ਅਸੀਂ ਆ ਕੇ ਹੁਣ ਬੁਰਸ਼ ਕਰਨ ਲੱਗਾ। ਦੇਖ ਦੇਖੋ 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 ਦੇਖੋ, ਆ ਆ ਗਏ ਬਾਈ ਸਾਡੇ ਤੇਜੇ ਹੋਰੀ, ਸਾਡੇ ਨਾਲ ਜਾਣਗੇ। ਇਹਨਾਂ ਦੀ ਵੀ ਗੱਡੀ ਆ ਗਈ, ਬਾਹਰ ਖੜੀ ਹੈ। ਆਹ ਖੜੀ ਆ ਗੱਡੀ ਇਹਨਾਂ ਦੀ ਬਾਹਰ, ਇਹ ਜਾਵਾਂਗੇ ਹੁਣ ਅਸੀਂ। ਹਾਂਜੀ, ਅੱਜ ਆਪਾਂ ਜਾ ਰਹੇ ਹਾਂ ਅੰਮ੍ਰਿਤਸਰ ਵਾਸਤੇ। ਗੱਡੀ ਮੈਂ ਪਾਰਕ ਕਰਤੀ ਸੀ, ਹੁਣ ਮੈਂ ਅੱਗੇ ਤੇ ਖੜ ਗਿਆ ਸੀਗਾ ਬਠਿੰਡਾ ਬਾਈਪਾਸ ਆ ਜਿਹੜਾ, ਉੱਥੇ ਆ ਕੇ ਖੜ ਗਿਆ ਸੀ। ਗੱਡੀ ਮੈਂ ਆਪਣੀ ਸਰਵਿਸ ਸੈਂਟਰ 'ਚ ਲਗਾ ਦਿੱਤੀ, ਜਿਹੜੀ ਆਪਣੀ ਦੂਸਰੀ ਗੱਡੀ ਉਹ ਆਊਗੀ ਹੁਣ, ਉਹਦੇ ਵਿੱਚ ਬੈਠ ਕੇ ਜਾਵਾਂਗੇ। ਜਗ੍ਹਾ ਤੇ ਖੜਾ, ਇੱਧਰਲੀ ਰੋਡ ਜਾਂਦਾ ਆਪਣਾ ਪਟਿਆਲੇ ਨੂੰ, ਇੱਧਰੋਂ ਨਿਕਲ ਜਾਂਦਾ ਬਠਿੰਡੇ ਤੋਂ ਸਿੱਧਾ ਸੰਗਰੂਰ, ਤੇ ਆ ਗਿਆ ਪਾਤੜਾਂ ਸਾਡੇ ਪਿੰਡ ਨੂੰ ਜਾਂਦਾ ਰਸਤਾ। ਇੱਧਰ ਹੁਣ ਮੇਰੀ ਗੱਡੀ ਚੱਲ ਪਈ ਘਰੋਂ, ਬਸ ਆ ਜਾਣਾ ਉਹਨਾਂ ਨੇ। ਆ ਰਹੀ ਆ ਬਾਈ ਆਪਣੀ ਗੱਡੀ, ਬਸ ਮੈਂ ਦੇਖ ਲਈ, ਆ ਗਈ ਆ ਗਈ ਆ ਗਈ।
ਆ ਗਈ ਆਪਣੀ ਗੱਡੀ।
ਫਿਰ ਉਹ ਇੱਧਰ ਕਦੋਂ ਮੈਂ ਸੋਚੀ ਬੈਠੀ ਆ।
ਕੱਪੜੇ ਚੱਕ ਲੈਣੇ
ਆਪਣਾ ਹੈਗਾ ਥੋੜਾ ਜਿਹਾ ਸ਼ੀਸ਼ਾ
ਕਿ ਹਾਂ, ਹੈਗਾ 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 ਕਾਰਡ ਆਪਣੇ ਕੋਲੇ।
ਮੈਂ ਲੋਟ ਬੈਠੇ ਆ। ਮੈਂ
ਲੈ ਆਓ।
ਆਪਾਂ ਨੇ ਕਿਹੜਾ ਲੰਗਰ ਲੰਗਰ ਛਕਣਾ, ਦੋ ਮਿੰਟਾਂ 'ਚ ਹੀ ਆ ਜਾ।
ਹੁਣ ਅਸੀਂ ਲੰਘ ਗਏ ਆ ਮਟਰੋਕਾ ਪਿੰਡ। ਇੱਥੇ ਸੀ ਮਹਾਰਾਜਾ ਰਣਜੀਤ ਸਿੰਘ ਦੇ ਨਾਨਕੇ ਘਰ ਸੀ ਇੱਥੇ। ਆਹ ਹੈ ਉਹ ਪਿੰਡ। ਹਾਂਜੀ, ਅਸੀਂ ਪਹੁੰਚ ਗਏ ਹੁਣ ਗੁਰਦੁਆਰਾ ਸ਼੍ਰੀ ਮਸਤੂਆਣਾ ਸਾਹਿਬ। ਆਹ ਡਿਗਰੀ ਕਾਲਜ।
ਜੰਗਾਂ ਯੁੱਧਾਂ ਦੀ ਪ੍ਰੀਖਿਆ ਦਿੰਦੇ ਅਤੇ ਉਸ ਪ੍ਰੀਖਿਆ ਵਿੱਚ ਹਰਗੋਬਿੰਦ ਪਾਤਸ਼ਾਹ ਮਹਾਰਾਜ ਸਾਰੇ ਸਿੱਖਾਂ ਦੇ ਬਚਨ ਸੁਣਦੇ ਗਏ। ਗੁਰੂ ਸਾਹਿਬ ਨੂੰ ਫਿਰ ਸਾਡੇ ਨਗਰ ਵੀ ਉਸ ਸਥਾਨਾਂ ਤੇ ਉਸ ਭਾਗ ਦਰਿਆ ਦੇ ਕੰਢੇ ਨੇੜੇ ਵਸਦੇ ਨੇ, ਤੁਸੀਂ ਉਸ ਨਗਰ ਨੂੰ ਭਾਗ ਲਾਓ, ਨਾਲੇ ਤਾਂ ਉੱਥੇ ਸੈਰ ਕਰਕੇ ਬੱਦਲਾਂ ਦਾ ਜਿਹੜਾ ਦ੍ਰਿਸ਼ ਹੈ ਬਹੁਤ ਜੀ।
ਚੌਪਈ। ਗੋਬਿੰਦਾ ਬਲ ਆਪ ਚਲ ਜਾਵਾ।
ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਬਾਬਾ ਗੁਰਦਿੱਤਾ ਜੀ ਨੂੰ ਆਪਣੇ ਵੱਡੇ ਸੁਪੁੱਤਰ ਨੂੰ ਬਚਨ ਕਰਨ ਲੱਗੇ। ਬੜੇ ਪਿਆਰ ਦੇ ਨਾਲ ਕੋਲ ਬੁਲਾਇਆ ਤੇ ਬੁਲਾ ਕੇ ਪ੍ਰਸੰਨ ਹੋ ਕੇ ਪਾਤਸ਼ਾਹ ਜੀ ਬਾਬਾ ਗੁਰਦਿੱਤਾ ਜੀ ਨੂੰ ਕਹਿੰਦੇ ਵੀ ਆਪ ਕੋਈ ਜੰਗ ਦੇ ਮੈਦਾਨ ਵਿੱਚ ਜਾਣਾ ਠੀਕ ਨਹੀਂ, ਅੱਗੇ ਕੋਈ ਪਤਾ ਨਹੀਂ ਮੁਗਲਾਂ ਦਾ, ਸ਼ਾਹਜਹਾਨ ਦਾ ਵੀ ਕਦੋਂ ਜਿਹੜਾ ਹਮਲਾ ਕਰ ਦਵੇ।
ਨਾ ਬਹਿਰ ਬਰਖਾ ਰਤ ਮਾਹੀ।
ਸਤਿਗੁਰੂ ਜੀ ਕਹਿੰਦੇ ਵੀ ਇਸ
ਹਾਂਜੀ, ਮਸਤੂਆਣਾ ਸਾਹਿਬ ਤੋਂ ਅਸੀਂ ਮੱਥਾ ਟੇਕ ਕੇ ਚੱਲ ਪਏ ਸੀ। ਟਾਈਮ ਤਕਰੀਬਨ ਕੋਈ ਸ਼ਾਮ ਦੇ ਸਾਢੇ ਤਿੰਨ ਵੱਜ ਗਏ ਸੀ ਉਦੋਂ ਜਾਂਦੇ ਨੂੰ। ਆਹ ਦੇਖੋ, ਸੂਰਜ ਵੀ ਨੀਚੇ ਆ ਗਿਆ ਸੀਗਾ। ਹੁਣ ਅਸੀਂ ਜਾ ਰਹੇ ਸੀ ਵਾਇਆ ਮੋਗਾ, ਵਾਇਆ ਮੋਗਾ ਨਿਕਲਣਾ ਸੀ ਅਸੀਂ। ਇੱਥੋਂ ਸੀਗਾ ਅੰਮ੍ਰਿਤਸਰ ਇੱਕ ਸੌ ਉਣਹੱਤਰ ਕਿਲੋਮੀਟਰ, ਤਪਾ ਉੱਨੀ ਕਿਲੋਮੀਟਰ। ਇਹੀ ਰੋਡ ਨਿਕਲ ਜਾਂਦਾ ਅੱਗੇ ਫਿਰੋਜ਼ਪੁਰ। ਮਿੱਤਰੋ, ਐ ਗੱਡੀ 'ਚ ਬੈਠ ਕੇ ਨਾ ਪੂਰਾ ਨਜ਼ਾਰਾ ਆ ਰਿਹਾ ਸੀ ਬਾਹਰ, ਐਵੇਂ ਖੇਤਾਂ ਦਾ ਵਿਊ ਦੇਖ ਕੇ ਵੀ ਬਹੁਤ ਵਧੀਆ ਲੱਗ ਰਿਹਾ ਸੀ। ਆਹ ਦੇਖੋ, ਹਲਕੀ ਹਲਕੀ ਵੀ ਰੋਸ਼ਨੀ ਹੈਗੀ ਸੀਗੀ। ਹੁਣ ਅਸੀਂ ਪਹੁੰਚ ਗਏ ਸੀ ਮੋਗੇ। ਇੱਥੇ ਆ ਲੱਗੇ ਹੋਏ ਸੀ ਗਵਾਰੇ ਜੀ, ਕੀ ਕਹਿੰਦੇ ਨੇ ਮੈਨੂੰ ਪਤਾ ਵੀ ਨਹੀਂ। ਹੁਣ ਅਸੀਂ ਮੋਗਾ ਪਹੁੰਚ ਗਏ ਸੀਗੇ। ਆ ਇੱਧਰ ਆ ਗਈ ਸੀ ਅੱਗੇ ਬਾਬਾ ਦਾਮੂ ਸ਼ਾਹ ਜੀ ਦੀ ਦਰਗਾਹ ਆ ਇਹ। ਇੱਥੇ ਰੁਕ ਕੇ ਅਸੀਂ ਮੱਥਾ ਟੇਕਿਆ, ਪ੍ਰਸ਼ਾਦ ਲਿਆ। ਇੱਥੇ ਵੀ ਹਰ ਇੱਕ ਗੱਡੀ ਵੀ ਕੰਪਲੀਟਲੀ ਇੱਥੇ ਵੀ ਰੁਕ ਕੇ ਜਾਂਦੀਆਂ ਨੇ, ਮੱਥਾ ਟੇਕ ਕੇ ਜਾਂਦੀਆਂ ਨੇ। ਵੀ ਕਾਫੀ ਵਧੀਆ ਬਣਿਆ ਹੋਇਆ। ਕਾਫੀ ਵੀ ਡਰਾਈਵਰਾਂ ਦੀ ਮੰਨਤ ਹੈ ਵੀ ਰੁਕ ਕੇ ਜਾਂਦੇ ਹਰ ਕੋਈ। ਮੈਂ ਫਸਟ ਟਾਈਮ ਗਿਆ ਸੀ, ਪਹਿਲਾਂ ਅਸੀਂ ਵੈਸੇ ਗਏ ਨਹੀਂ ਇੱਥੇ, ਇਸ ਵਾਰ ਅਸੀਂ ਪਹਿਲੀ ਵਾਰ ਗਏ ਸੀ ਬਾਬਾ ਦਾਮੂ ਸ਼ਾਹ ਜੀ।
ਫੱਕਰ ਬਾਬਾ ਦਾਮੂ ਸ਼ਾਹ ਲੁਹਾਰਾ ਵਿਖੇ ਵਿਖੇ ਪਿਆ ਫੱਕਰ ਬਾਬਾ ਦਾਮੂ ਸ਼ਾਹ ਤੇਰਾ ਮਨ ਜਿਨੀ ਵਸਾਇਆ ਸ਼ਹਿ ਨਾਨਕ ਨੰਦ ਹੁਆ ਸਤਿਗੁਰੂ ਮੈਂ ਪਾ। ਲੰਗਰ ਛਕਣਾ ਸਰ।
ਹਰ ਕੇ ਲਾਜ ਲੰਘਣ ਨਹੀਂ ਮੈਂ ਦਿੰਦਾ ਹੁੰਦਾ ਕਿਸੇ ਨੂੰ ਚਾਹੇ। ਮੈਂ ਕਿਹਾ ਮੈਂ ਤਾਂ ਯਾਰ ਟੈਨਸ਼ਨ ਨਾ ਲਓ ਕੋਈ ਗੱਲ।
ਪਿਆਗਾ ਸੱਤ ਕਿਲੋਮੀਟਰ ਪਿਆਗਾ ਹਲੇ।
ਪੰਜ ਕਿਲੋਮੀਟਰ ਇੱਥੋਂ ਅੰਮ੍ਰਿਤਸਰ, ਅਟਾਰੀ ਬਾਰਡਰ ਛਿਆਲੀ ਕਿਲੋਮੀਟਰ।
ਪੰਜ ਪਤਾ ਪਤਾ ਨਹੀਂ ਹੈਗਾ ਰਹਿਣਾ ਕਿੱਥੇ ਹੈ। ਹਾਂ, ਨਹੀਂ ਮੇਰੀ ਹੈ ਚੁੰਨੀ ਆ ਤੇ ਮੈਂ ਦੇਖਿਆ ਇੱਥੇ
ਕੋਈ ਗੱਲ ਨਹੀਂ, ਇੱਥੇ ਆ ਜਾਊ, ਹਜੇ ਉਤਰਾਂਗੇ।
ਬੈਠੀ ਨਾ ਹੈਗਾ ਤਾਂ ਤੇਰੇ ਹੀ ਛੋਟਾ ਨਹੀਂ ਬਹਿ ਜਾ।
ਬਾਬਾ ਜੀ ਆ ਗਏ, ਹੋਲੇ ਬਾਬਾ ਜੀ ਆ ਗਏ।
ਬਾਬਾ ਜੀ।
ਹਾਂਜੀ, ਹੁਣ ਅਸੀਂ ਪਹੁੰਚ ਗਏ ਸੀ ਗੋਲਡਨ ਗੇਟ ਦੇ ਨਜ਼ਦੀਕ ਬਿਲਕੁਲ। ਆ ਗੋਲਡਨ ਗੇਟ ਆ ਤੁਹਾਡੇ ਸਾਹਮਣੇ ਬਿਲਕੁਲ, ਦਰਸ਼ਨ ਕਰ ਸਕਦੇ ਹੋ ਤੁਸੀਂ ਵੀ। ਸਾਡੇ ਵੀ ਨਾਲ ਜਿਹੜੀਆਂ ਸੰਗਤਾਂ ਗਈਆਂ ਸੀ, ਉਹ ਵੀ ਕਹੀ ਜਾਂਦੇ ਮੱਥਾ ਟੇਕੀ ਜਾਂਦੇ ਸੀ, ਗੁਰਦੁਆਰਾ ਸਾਹਿਬ ਸਮਝ ਕੇ ਗੋਲਡਨ ਗੇਟ ਨੂੰ ਹੀ ਮੱਥਾ ਟੇਕੀ ਜਾਂਦੇ ਸੀ ਉਹ। ਬਾਕੀ ਅਸੀਂ ਪਹਿਲਾਂ ਮੈਂ ਵੀ ਨਹੀਂ ਦੇਖਿਆ ਸੀ, ਕਿਉਂਕਿ ਸਾਨੂੰ ਗਿਆ ਨੂੰ ਕਾਫੀ ਟਾਈਮ ਹੋ ਗਿਆ ਸੀਗਾ। ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਲਾਸਟ ਗਿਆ ਸੀ। ਹੁਣ ਅਸੀਂ ਗਏ ਸੀ ਦੋ ਹਜ਼ਾਰ ਛੱਬੀ ਦੇ ਵਿੱਚ, ਤਕਰੀਬਨ ਵੀ ਨੌ ਸਾਲ ਸਾਨੂੰ ਹੋ ਗਏ ਸੀ ਗਿਆ ਨੂੰ। ਆਹ ਦੇਖ ਲਓ, ਗੋਲਡਨ ਗੇਟ ਬਣਿਆ ਹੋਇਆ, ਬਹੁਤ ਵਧੀਆ ਵੀ ਲੁੱਕ ਦਿੱਤੀ ਹੋਈ ਹੈ। ਵਰਲਡ ਫੇਮਸ ਚੀਜ਼ਾਂ ਨੇ ਇਹ ਅੰਮ੍ਰਿਤਸਰ ਦੀਆਂ। ਜੀ ਅਸੀਂ ਪਹੁੰਚ ਗਏ ਅੰਮ੍ਰਿਤਸਰ। ਹਾਂਜੀ, ਹੁਣ ਅਸੀਂ ਪਹੁੰਚ ਗਏ ਸੀ ਅੰਮ੍ਰਿਤਸਰ ਕਾਰ ਪਾਰਕਿੰਗ ਦੇ ਵਿੱਚ। ਇਹਦੇ ਨਾਲ ਹੀ ਸਾਡਾ ਜਿਹੜਾ ਅਸੀਂ ਰੂਮ ਦਾ ਸਾਡਾ ਪਲਾਨ ਸੀਗਾ ਵੀ ਜਾ ਕੇ ਸਾਰਾਗੜ੍ਹੀ। ਹਾਂਜੀ, ਪਹੁੰਚ ਗਏ ਸੀ ਅਸੀਂ ਅੰਮ੍ਰਿਤਸਰ। ਆ ਗੱਡੀ ਲਾਈ ਇੱਧਰ ਪਾਰਕਿੰਗ ਦੇ ਵਿੱਚ। ਸੀ ਟੂ।
ਆ ਇੱਧਰ ਬਣੀ ਹੋਈ ਸੀ ਨਾਲ ਹੀ ਪਾਰਕਿੰਗ ਤੋਂ ਬਾਹਰ ਨਿਕਲ ਕੇ ਸਾਰਾ ਗੜੀ ਸਰਾਂ ਬਣੀ ਹੋਈ ਹੈ ਆਪਣੇ ਵੀ, ਕਾਫੀ ਦਸ ਮੰਜ਼ਿਲ ਦੇ ਕਰੀਬ ਹੈਗੀ ਹੈ। ਅਸੀਂ ਗਏ ਸੀ ਗੇਟ 'ਤੇ, ਪੁੱਛਿਆ ਬਸ ਜਾ ਕੇ, ਅੱਗੇ ਸਾਈਡ 'ਤੇ ਸਕਰੀਨਾਂ ਲੱਗੀਆਂ ਹੋਈਆਂ ਨੇ। ਉਹਨਾਂ ਸਾਨੂੰ ਕਹਿੰਦੇ ਰੂਮ ਇੱਥੋਂ ਵੀ ਮਿਲਣਾ ਨਹੀਂ, ਤੁਸੀਂ ਜਾ ਕੇ ਕਿਤੇ ਹੋਰ ਟਰਾਈ ਕਰੋ, ਕਿਉਂਕਿ ਸਾਡੇ ਨਾਲ ਸੰਗਤਾਂ ਥੋੜ੍ਹੀਆਂ ਜ਼ਿਆਦਾ ਸੀ, ਅੱਠ ਮੈਂਬਰਾਂ ਦੇ ਸੀ ਕਰੀਬ ਹੈਗੇ ਸੀ, ਰੂਮ ਟੋਟਲ ਇਹਨਾਂ ਕੋਲੇ ਚਾਰ ਬੰਦਿਆਂ ਦੇ ਸੀਗੇ। ਹੁਣ ਅਸੀਂ ਟਰਾਈ ਕਰਨ ਲੱਗੇ ਸੀ ਕਿਸੇ ਹੋਰ।
ਕਲਾਈ ਸ਼ਾਇਲ ਹੋ ਰਹੇ ਨੇ, ਆਪੋ ਆਪਣਾ ਸਮਾਨ ਗੱਡੀ ਚੋਂ ਨਿਕਲ ਕੇ ਰੂਮ ਲੈ ਲਿਆ, ਹੁਣ ਚੱਲਿਆ ਰੂਮ ਦੇ ਵਿੱਚ।
ਆਇਆ ਬਈ ਸਾਡਾ ਰੂਮ, ਵਾਸ਼ਰੂਮ ਦਿਖਾਉਣਾ ਕੀ ਹਾਲ ਦਾ ਜੀ। ਵਾਸ਼ਰੂਮ ਤਕਰੀਬਨ ਠੀਕ ਹੈਗਾ। ਹਾਂਜੀ, ਆਪਣਾ ਸਮਾਨ ਵਗੈਰਾ ਅਸੀਂ ਆਪਣੇ ਰੂਮ ਦੇ ਵਿੱਚ ਰੱਖ ਕੇ ਨਾ ਆ ਗਏ ਸੀਗੇ ਥੋੜ੍ਹਾ ਫਰੈਸ਼ ਹੋ ਕੇ। ਲੇਟ ਵੀ ਕਾਫੀ ਜ਼ਿਆਦਾ ਹੋ ਗਈ ਸੀ, ਦਸ ਵਜੇ ਦਾ ਕਰੀਬ ਹੋ ਗਿਆ ਸੀ, ਸਾਢੇ ਕੁ ਨੌ ਦਾ ਹੋ ਗਿਆ ਸੀ ਟਾਈਮ, ਦਸ ਤਾਂ ਨਹੀਂ ਹੋਏ ਸੀ। ਅਤੇ ਅਸੀਂ ਆ ਗਏ ਪਰਿਕਰਮਾ ਦੇ ਵਿੱਚ ਵੀ ਇੰਨਾ ਵੀ ਵਧੀਆ ਵਿਊ ਸੀ ਨਾ, ਮੈਂ ਵੀਡੀਓ ਬਣਾਉਣ 'ਤੇ ਆਪਣੇ ਆਪ ਨੂੰ ਰੋਕ ਨਹੀਂ ਸਕਿਆ। ਸਾਡਾ ਪਹਿਲਾਂ ਵੀ ਏਮ ਇਹ ਸੀ ਵੀ ਮੱਥਾ ਟੇਕਣਾ ਜਾ ਕੇ, ਪਰ ਅਸੀਂ ਕੀ ਸੀ ਜ਼ਿਆਦਾ ਲੇਟ ਹੋ ਚੁੱਕੇ ਸੀਗੇ, ਸਾਢੇ ਨੌ ਦਾ ਟਾਈਮ ਹੋ ਗਿਆ ਸੀ, ਤਕਰੀਬਨ ਦਸ ਵਜੇ ਕਪਾਟ ਬੰਦ ਹੋ ਜਾਂਦੇ ਆ। ਆਹ ਦੇਖੋ ਹਜੇ ਵੀ ਸੰਗਤਾਂ ਬਹੁਤ ਜ਼ਿਆਦਾ ਸੀ। ਫਿਰ ਅਸੀਂ ਕੀ ਮਨ ਬਣਾਇਆ ਵੀ ਚਲੋ ਚੱਲਦੇ ਹਾਂ, ਜਾ ਕੇ ਟਰਾਈ ਕਰਦੇ ਹਾਂ, ਅਗਰ ਵੀ ਹੋਇਆ ਤਾਂ ਮੱਥਾ ਟਿਕ ਜਾਵੇ। ਫਿਰ ਅਸੀਂ ਚਲੇ ਗਏ ਸੀ, ਜਾ ਕੇ ਲੱਗ ਗਏ ਸੀ ਲਾਈਨ ਦੇ ਵਿੱਚ। ਸਤਿਨਾਮ ਸ਼੍ਰੀ ਵਾਹਿਗੁਰੂ ਨਾਨਕ ਸੱਚੇ ਪਾਤਸ਼ਾਹ।
ਚਾਰ ਗੇਟ ਆ।
ਹਾਂਜੀ, ਹੁਣ ਹਰਿਮੰਦਰ ਸਾਹਿਬ ਦੇ ਵਿੱਚ ਤਾਂ ਅਸੀਂ ਨਤਮਸਤਕ ਹੋ ਕੇ ਆ ਗਏ, ਬਟ ਕੀ ਸੀਗਾ ਸੁੱਖ ਆਸਣ ਹੋ ਗਿਆ ਸੀ। ਫਿਰ ਅਸੀਂ ਆ ਗਏ, ਚਲੋ ਹੁਣ ਸਵੇਰੇ ਅਸੀਂ ਜਾਵਾਂਗੇ ਮੱਥਾ ਟੇਕਣ ਵਾਸਤੇ। ਹੁਣ ਆਹ ਇੱਧਰ ਆ, ਹਾਂਜੀ ਇੱਧਰ ਆ ਗਿਆ ਸੀ ਬੇਰ ਬਾਬਾ ਬੁੱਢਾ ਸਾਹਿਬ ਜੀ। ਇਸ ਸਥਾਨ 'ਤੇ ਨਾ ਬਾਬਾ ਬੁੱਢਾ ਜੀ ਕੀ ਕਰਦੇ ਸੀਗੇ, ਜਦੋਂ ਸਰੋਵਰ ਦੀ ਸੇਵਾ ਚੱਲੇ ਤੇ ਇਸ ਜਗ੍ਹਾ 'ਤੇ ਬੈਠ ਕੇ ਉਹ ਸੇਵਾ ਕਰਾਉਂਦੇ ਹੁੰਦੇ ਸੀਗੇ। ਉਹਨਾਂ ਦਾ ਜਨਮ ਹੋਇਆ ਕੱਥੂ ਨੰਗਲ ਦਾ, ਜ਼ਿਲ੍ਹਾ ਅੰਮ੍ਰਿਤਸਰ। ਬਾਕੀ ਇਤਿਹਾਸ ਤੁਸੀਂ ਦੇਖ ਸਕਦੇ ਹੋ, ਲੱਗੇ ਹੋਏ ਸੀ ਹਿਸਟਰੀ, ਵੀਡੀਓ ਨੂੰ ਪੌਜ਼ ਕਰਕੇ।
ਕਦੋਂ ਦਾ ਬਣਿਆ ਰੂ ਇਹ?
ਅਤੇ ਆਹ ਇੱਕ ਪੋਲ ਬਣਿਆ ਹੋਇਆ ਵੀ ਜਦੋਂ ਫਸਟ ਟਾਈਮ 'ਤੇ ਹਰਿਮੰਦਰ ਸਾਹਿਬ ਆਪਣੇ ਪਰਿਕਰਮਾ ਦੇ ਵਿੱਚ ਬਿਜਲੀ ਆਈ ਹੈ, ਇਹ ਪੋਲ ਉਸ ਟਾਈਮ ਦਾ ਲੱਗਿਆ ਹੋਇਆ ਹੈਗਾ ਵੀ ਕਾਫੀ ਪੁਰਾਣਾ ਇਤਿਹਾਸਕ ਪੋਲ ਹੈ ਵੀ ਅਤੇ ਕਾਫੀ ਹਿਸਟਰੀ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋ। ਆਹ ਇੱਧਰ ਆ ਗੁਰਦੁਆਰਾ ਸਾਹਿਬ ਦਾ ਬਾਹਰਲਾ ਵਿਊ। ਹੁਣ ਅਸੀਂ ਚੱਲੇ ਸੀ ਲੰਗਰ ਛਕਣ ਦੇ ਲਈ। ਦਰਬਾਰ ਸਾਹਿਬ ਮੱਥਾ ਟੇਕ ਕੇ ਅਸੀਂ ਆ ਗਏ। ਹੁਣ ਅੱਗੇ ਟਾਈਮ ਹੋ ਗਿਆ ਤਕਰੀਬਨ ਸਾਢੇ ਗਿਆਰਾਂ, ਸਾਢੇ ਗਿਆਰਾਂ ਦਾ ਟਾਈਮ ਹੋ ਗਿਆ। ਹੁਣ ਪਹੁੰਚੇ ਆਪਣੇ ਰੂਮ ਦੇ ਵਿੱਚ।